ਚੱਲ ਰਮਜ਼ਾਨ, ਤੂੰ 40 ਇੰਚ ਹਟ ਗਈ ਨਾ, 40,000 ਰੁਪਏ ਚੱਕ।
ਰੇਟ ਦੱਸ।
ਇਹਦਾ 1.30 ਹੈ, ਦੱਸਿਆ ਤਾਂ ਤੈਨੂੰ।
1,30,000।
ਹੂੰ।
ਉਹ ਯਾਰ ਸਾਈ ਆ ਚੱਕ ਪੈਸੇ।
ਲਿਆ ਸਾਰੇ ਪੈਸੇ ਹੀ ਦਿੰਨੇ ਆ। ਚਲ 55,000 ਦੀ ਬੱਕਰੀ ਪਾ ਦੇ ਉਹ ਰਮਜ਼ਾਨ, ਫੜਾ ਦੇ 55,000 ਦੀ।
ਕੋਈ ਨਹੀਂ, ਕੋਈ ਨਹੀਂ, ਸਾਈ ਦਾ ਤਾਂ ਕੋਈ ਚੱਕਰ ਨਹੀਂ। ਨਹੀਂ, ਕੋਈ ਨਹੀਂ, ਨਹੀਂ ਨਹੀਂ।
ਓਏ ਹੁਣ ਥੋੜੇ ਰੁਪਈਏ ਆ, ਦੇਖ ਲੈ ਪਾਉਣੀ ਆ ਤਾਂ 20 ਦੀ, 22 ਦੀ, 24 ਦੀ, 25 ਦੀ। ਲੈ।
ਲੈ।
पहली बात तो ये है, इस बकरी के दांत लगे हुए हैं, बूढ़ी बकरी है।
हाँ, बूढ़ी बकरी है।
अब मांग कितने मांगता है, कल को पता लगना चाहिए कि भाई बंदा बूढ़ी बकरी के कितने पैसे मांगता है।
हाँ हाँ, कितने पैसे मांगता है?
बोल।
ਕਿੰਨਾ ਹਾਈਟ ਕਿੰਨੀ ਆ? 40।
40 तो बाहर है,
40 ਹੈ।
बाहर है भाई।
ऐ कर फीता लिया भी 40 करके दिखा फाइट पहला।
ये भी है, आधा इंच है, एक ही होता बाहर है।
बाहर आ
हाँ
40 ਤੋਂ ਬਾਹਰ ਆ
ਪੱਕੀ ਗੱਲ ਆ?
हाँ।
ਕਹਿੰਦਾ ਫੀਤਾ ਲਾਈ।
ਫਿਰ ਤੇਰੇ ਕੋਲ ਹੈ ਨਹੀਂ ਆ। ਅੱਜ ਸਾਲੇ ਹਥਿਆਰ ਕਿਵੇਂ ਭੁੱਲੇ ਆਪਾਂ ਯਾਰ।
ਪੂਰੀ ਕਰਦੇ, ਮੈਂ ਕਹਿੰਦਾ ਪੂਰੀ ਕਰਦੇ ਤਾਂ ਵੀ ਬਹੁਤ ਹੋ ਜੂਗੀ ਓਏ।
ਚੱਲ ਰਮਜ਼ਾਨ, ਤੂੰ 40 ਇੰਚ ਹਟ ਗਈ ਨਾ, 40,000 ਰੁਪਏ ਚੱਕ
ओ वाह तेरे,
ਜਾ।
कहता 40,000 रुपया ਚੱਕ।
ਬੋਲ। ਉਹ ਕਿੰਨੇ ਪੈਸੇ ਮੇਰੇ ਪੁੱਛ ਤਾਂ ਲਓ।
ਗੱਬਣ ਕਿੰਨੇ ਟਾਈਮ ਦੀ ਆ ਰਮਜ਼ਾਨ ਇਹ?
ਹੈ 3 ਮਹੀਨੇ ਦੀ ਲਗਭਗ ਹੀ ਆ।
ਗਰੰਟੀ ਆ?
ਹਾਂ।
ਗਾਰੰਟੀ ਨਾਲ ਕਿਹਦੇ ਨਾਲ ਆ ਦੱਸ ਪਹਿਲਾਂ ਤੇ ਰਮਜ਼ਾਨ ਕੀ ਆ ਮੈਨੂੰ ਐ ਦੱਸ।
ਕੀ ਜੀ?
ਗਾਰੰਟੀ ਆ?
ਆਹੋ, ਗਰੰਟੀ ਆ।
ਗਾਰੰਟੀ ਆ, ਠੀਕ ਆ ਗਾਰੰਟੀ।
ਦੱਸ ਰਮਜ਼ਾਨ ਫਿਰ ਰੇਟ ਤਾਂ ਦੱਸ ਦਾ।
ਤੇਰੇ ਇਹਦਾ 1.30 ਹੈ, ਦੱਸਿਆ ਤਾਂ ਤੈਨੂੰ।
ਰੇਟ ਦੱਸ।
1,30,000।
ਹੂੰ।
ਉਹ ਯਾਰ ਕੁਛ ਨਹੀਂ ਗੱਲ ਯਾਰ।
ਲੈ, ਕੁਝ ਨਹੀਂ ਗੱਲ।
ਆ ਦੰਦ ਘਸੇ ਹੋਏ ਦੇਖ ਇੱਧਰ ਅਮਰੀਕ, ਇੱਧਰ
ਦੰਦ ਕੀ ਹੈ? ਦੰਦ ਤਾਂ ਤੇਰੇ ਵੀ ਕਸੇ ਆ।
ਆ ਦੇ ਤੇਰੇ
ਤੇਰੇ ਤਾਂ ਬੇਲ ਵੀ ਪੈ ਗਿਆ, ਇਹਦੇ ਤਾਂ ਹਲੇ ਬੇਲ ਵੀ ਨਹੀਂ ਪਿਆ।
ਪਿੱਛੇ ਮਾੜਾ ਇੱਧਰ ਮਾਰੇ, ਇੱਧਰ ਮਾਰੇ ਵੀ ਮਾੜਾ
ਤੇ ਤੇਰਾ ਤਾਂ ਬੇਲ ਵੀ ਪੈ ਗਿਆ, ਇਹਦਾ ਤਾਂ ਹਲੇ ਬੇਲ ਵੀ ਨਹੀਂ ਪਈ।
ਬਿਰਲ ਪੈ ਗਈ ਕਹਿੰਦਾ ਹੈ।
ਦੱਸ ਦੰਦ ਦੀ।
ਦਿਖਾਇਓ ਮਾੜਾ ਜ਼ੂਮ ਕਰਕੇ।
ਉੱਪਰ ਆ ਰਿਹਾ ਸੀ ਤੇਰੇ ਤੋਂ ਇਹ।
ਹਾਂ
ਨਹੀਂ ਬੰਦਾ ਤਾਂ ਨਿੱਕਾ, ਜਿੰਨਾ ਥੱਲੇ ਉਹਨਾਂ ਤਾਂ ਆਇਆ ਤਾਂ
ਹਾਂ,
ਹਾਂ।
ਨਹੀਂ।
ਚੱਲ ਰਮਜ਼ਾਨ 50,000 ਰੁਪਇਆ ਲੈ ਲਈ ਯਾਰ।
ਠੀਕ ਹੈ ਵੀਰੇ, 50 ਦੀ ਹੈਗਾ, 50 ਦੀ ਪਾ ਲਾ।
ਇਹ ਵੀ ਤੇਰੀ ਗੱਲ ਸਹੀ ਆ ਬਾਈ, ਇਹ ਜਦੋਂ ਖੜਦਾ ਨਾ ਬੱਕਰੀ ਵੀ ਛੋਟੀ ਲੱਗਣ ਲੱਗ ਜਾਂਦੀ।
ਹਾਂ ਹੂੰ।
50,000 ਰੁਪਇਆ ਲਾਤਾ ਵਾ ਬਸ।
ਲਾ ਲਾ ਦੇ ਬਸ।
ਚੱਕ ਗੁੱਟੀ 50,000 ਦੀ ਫੜਾ ਆਉਂਦੀ।
ਫੜਾ ਰਮਜ਼ਾਨ ਨੂੰ।
ਲਾਲਾ ਮੱਥੇ ਜਾ ਭਜਾ।
ਉਹ ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਵਧੀਆ ਲਾਤਾ ਗਲਤ ਨਾ।
ਉਹ ਲਾਲਾ ਫੜਾ ਹੁਣ 50,000 ਰੁਪਏ ਥੋੜਾ ਵਾ ਬੁੱਢੀ ਬੱਕਰੀ ਦਾ। ਦੱਸ ਉਹੀ ਚੀੜਾ ਹੋਈ ਜਾਂਦਾ ਤੂੰ, ਇੰਨੀ ਲੁੱਟ ਨਹੀਂ ਬਚੀ ਰਮਜ਼ਾਨ।
ਫਿਰ ਬੁੱਢੀ ਬੱਕਰੀ ਦਾ ਕਿਉਂ ਲਾਇਆ 50,000 ਰੁਪਏ? ਥੋੜਾ ਲਾਉਂਦਾ।
ਉਹ ਜੇ ਜਿਹੀ ਚੀਜ਼ ਹੋਇਆ ਰੇਟ ਲਾਤਾ ਹੁਣ।
ਕਿਹੜੇ ਬੱਕਰੇ ਗੱਭਣ ਹੈ?
ਚੱਲ ਵਧੀਆ ਵਾ, ਆਪਣੇ ਵਾਲੇ ਤੇ
ਆਪਣੇ ਵਾਲੇ ਤੋਂ ਕਹੂਗਾ ਸਾਰੀਆਂ ਬੱਕਰੀਆਂ, ਸਾਰੀਆਂ ਬੱਕਰੀਆਂ, ਬੱਕਰੇ ਆਏ ਨੂੰ ਸੁਣ ਇੱਧਰ।
ਨਹੀਂ।
ਉਹ
ਮੇਰੇ ਗੱਲ ਸੁਣ, ਜੱਗੀ ਤੋਂ ਬੱਕਰੀ ਆਈ ਹੈ ਜਾਂ ਪੁੱਛ ਲਈ।
ਬੱਕਰੇ ਸੁਣ ਤੇ
ਜਦ ਉਹਦੇ ਕੋਲ ਲਈ ਸੀ ਫੰਡਰ ਬੱਕਰੀ ਲਈ ਸੀ, ਬੱਕਰੀ ਕਿਹਦੇ ਕੋਲ ਗੱਭਣ ਹੋਈ ਹੈ ਜਾ ਕੇ ਵੀਡੀਓ ਵੀ ਉਹਦੇ ਕੋਲ ਪਈ ਹੈ।
ਬੱਕਰੇ ਆਏ ਨੂੰ 2 ਮਹੀਨੇ ਹੋਏ, ਜਿਹੜੀਆਂ 3-3 ਮਹੀਨੇ ਗੱਭਣ ਉਹ ਵੀ ਆਪਣੇ ਬੱਕਰੇ ਤੋਂ ਕਹਿੰਦਾ ਮੈਂ ਲਿਆ।
ਹੁਣ ਕਿੰਨੇ ਮਹੀਨੇ ਦੀ ਗੱਭਣ ਨਾ?
3 ਮਹੀਨੇ ਦੇ ਕਰੀਬ ਹੀ ਆ, 2-4 ਦਿਨ ਹੈਡ ਉੱਤੇ ਆ ਬਸ।
ਹਾਂ ਹਾਂ,
3 ਮਹੀਨੇ ਤੋਂ।
ਹੂੰ।
ਇੱਕ 3 ਮਹੀਨੇ ਦੀ ਗੱਭਣ ਉਹ ਆਈ ਹੋਈ ਹੈ ਜੇ ਬੱਕਰੀ, ਕਹਿੰਦਾ ਆਪਣੇ ਬੱਕਰੀ ਗੱਭਣ। ਮੈਂ ਕਿਹਾ ਯਾਰ ਇਹ ਕਿਵੇਂ ਉੱਥੇ ਗਿਆ ਸੀ, ਕਹਿੰਦਾ ਛੱਡ ਗਿਆ ਸੀ। ਦੱਸ ਫਿਰ ਰਮਜ਼ਾਨ ਬੋਲ।
ਇੱਕ ਤੀਹ ਵਾਲਾ ਤਾਂ ਕੋਈ ਰਸਤਾ ਨਹੀਂ ਨਾ।
ਉਹ ਪੱਕੇ ਪੈਸੇ ਲਓ, ਐਵੇਂ ਫਾਇਦਾ ਕੀ ਹੈ?
ਉਹ ਪੱਕੇ ਪੈਸੇ ਲਾਇਆ 50,000
ਹਾਂ, ਪੱਕੇ ਲਾਇਆ ਨਾ। ਹਾਂ,
ਤੂੰ ਰਮਜ਼ਾਨ ਪੱਕਾ ਰੇਟ ਦੱਸ ਦੇ ਵੀ ਨਹੀਂ ਦੇਣੀ ਆ।
ਰੁਪਈਆ, ਉਦੋਂ ਬਾਅਦ ਨਹੀਂ ਗੁੰਜਾਇਸ਼ ਹੈਗੀ ਆਪਣੇ
ਤੁਸੀਂ ਹਾਲੇ ਨੇੜੇ ਹੀ ਨਹੀਂ ਗਿਆ, ਫਿਰ ਪੱਕੇ ਕੀ ਦੱਸਣਾ ਮੈਂ ਦੱਸ।
ਮੇਰੇ ਨਹੀਂ। ਉਹ ਤੂੰ ਪਹਿਲਾਂ ਹੀ ਮੁੱਲ ਕਿਹੜਾ ਕਰੀ ਜਾਂਦਾ,
ਨੇੜੇ ਲੱਗਦਾ ਤੂੰ ਮੋਲ ਕੇ ਰੱਖ ਗਿਆ।
ਬਾਅਦ ਤੋਂ ਫਿਰ ਤਾਂ ਨੇੜੇ ਹੁਣ ਅਸੀਂ ਲੱਖ ਰੁਪਇਆ ਲਾਈਏ ਫੇਰ ਨੇੜੇ ਲੱਗੀ ਹੈ।
ਬੱਕਰੀ ਵੀ ਹੈ ਇਹੋ ਜੀ। ਹਾਂ, ਫਿਰ ਬੱਕਰੀ ਵੀ ਫਿਰ ਉਹ ਜੀ ਹੈ।
ਲੱਖ ਕੁ ਕਹਾਂਗੇ ਤਾਂ ਨੇੜੇ ਲੱਗਾਂਗੇ।
ਹਾਂ, ਜਾਂ 5000 ਘੱਟ ਦੇ ਦੇ, ਹੋਰ ਦੱਸ। ਇੱਕ 25 ਦੇ ਦੇ, ਦੱਸ।
ਨਹੀਂ, 500 ਘੱਟ ਦਿਆ ਕਰ।
1.25 ਹੈ।
ਨਾ, ਸਿੱਧਾ ਹੀ 5000 ਘੱਟ ਦੇ ਦੇ ਯਾਰ, ਅੱਜ ਐਵੇਂ ਫਾਇਦਾ ਕੀ ਹੈ?
ਕਾਹਨੂੰ ਟੱਚਣਾ ਕਰਦੇ ਆ ਯਾਰ ਇਹਦੇ ਨਾਲ, ਐਵੇਂ ਪਤਾ ਨਹੀਂ ਹੁੰਦਾ ਬੰਦੇ ਦਾ।
ਹਾਂ
ਤੂੰ ਮਹਿੰਗਾ ਲੈ ਲੈਂਦਾ ਇਹ ਥੋੜਾ, ਟੀਸੀ ਵਾਲੇ ਨਾਲ ਲੈ ਲੈਂਦਾ ਇਹ ਰੱਸਾ ਪਾ ਕੇ।
ਹਾਂ ਹਾਂ, ਟੀਸੀ ਵਾਲੇ ਲੈ ਲੈ।
ਇੱਕ ਤਾਂ ਕੱਦ ਤੇਰਾ ਥੋੜਾ, ਬੱਕਰੀ ਉਦਾਂ ਹੀ ਉੱਚੀ ਲੱਗਦੀ ਹੈਗੀ।
ਹਾਂ ਹਾਂ, ਬਿਲਕੁਲ।
ਚਲੋ ਫਿਰ ਜੇ
ਤੂੰ ਕਰ ਤੇ ਸਹੀ ਕੁਛ ਮਾੜਾ ਮੋਟਾ ਲਿਆ ਹੱਦ ਹੋ ਗਈ।
ਸ਼ਾਹੀ ਸੱਪਾ ਤਾਂ ਦੇ ਇਹਨੂੰ ਬੜਾ ਮੋਟਾ ਕੁਛ।
ਲਿਆ, ਸਾਰੇ ਪੈਸੇ ਹੀ ਦਿੰਨੇ ਆ।
ਸਾਈ ਆ ਚੱਕ ਪੈਸੇ।
ਚਲੋ 55,000 ਦੀ ਬੱਕਰੀ ਪਾ ਦੇ ਉਹ ਰਮਜ਼ਾਨ ਫੜਾ ਦੇ 55,000 ਦੀ।
ਕੋਈ ਨਹੀਂ, ਕੋਈ ਨਹੀਂ, ਫਾਇਦਾ ਤਾਂ ਕੋਈ ਚੱਕਰ ਨਹੀਂ। ਨਹੀਂ, ਕੋਈ ਕੋਈ ਨਹੀਂ, ਨਹੀਂ ਨਹੀਂ
ਓਏ ਹੁਣ ਥੋੜੇ ਰੁਪਈਏ ਆ, ਅਸੀਂ ਕਿਸੇ ਤੋਂ ਘੱਟ ਨਹੀਂ ਮੰਗਦੇ।
ਨਹੀਂ ਨਹੀਂ, ਬਿਲਕੁਲ।
ਹਾਂ
ਮੈਂ ਤਾਂ ਵੱਧ ਮੰਗਦਾ,
ਉਹ ਕਿੰਨੇ ਦੀ ਪਾਉਣੀ ਆ ਫਿਰ?
ਕਹਿ ਤਾਂ ਦਿੱਤਾ ਇੱਕ 25 ਦੀ ਪਾ ਲਾ।
ਨਹੀਂ, ਇਹਨੇ
ਪੂਰੇ 60,000 ਦੀ ਪਾਉਣੀ ਆ। ਚਲੋ ਫਿਰ।
60,000 ਰੁਪਈਏ ਲਾਤਾ, ਹੁਣ ਦੇ ਲਾ ਤਰਸੇਮ ਹੁਣ ਇਹ ਬੰਦਾ ਕਹੇ ਜਾ।
ਕੋਈ ਨਹੀਂ,
ਹੁਣ ਤਾਂ ਫੜਾਉਣੀ ਸੀ ਬੱਕਰੀ।
ਨਾ, ਕੋਈ ਨਹੀਂ, ਫੜਾ ਦਾਂਗੇ।
ਹਾਂ, 60,000 ਦੀ
ਹਾਂ,
ਜਦ ਪੈਸੇ ਲੱਗ ਜਾਊਗਾ ਪੂਰਾ, ਫਿਰ ਫੜਾ ਦੇਵਾਂਗੇ ਬੱਕਰੀ।
60,000 ਬਹੁਤ ਹੁੰਦਾਗਾ।
ਹੁੰਦਾ ਹੈ, ਮੈਨੂੰ ਵੀ ਪਤਾ ਬਹੁਤ।
ਹੈ
ਪਤਾ ਨਹੀਂ ਹੱਥ ਹੀ ਫੇਰੀ ਜਾਂਦਾ, ਪਹਿਲਾਂ ਉੱਥੇ ਖੜੀ ਹੋਈ ਸੀ ਮੱਖੀਆਂ ਬੈਠੀ ਜਾਂਦੀਆਂ ਇੱਥੇ ਆ, ਐਂ ਹੀ ਕਰੀ ਜਾਂਦਾ, ਐਂ ਹੀ ਕਰੀ ਜਾਂਦਾ, ਦੱਸ ਪਤਾ ਲੱਗੀ ਇਹ।
ਮੈਂ ਇਹੀ ਕਰਨਾ ਪੈਂਦਾ, ਦੱਸ।
ਸਾਰੇ ਰੁਪਈਏ ਚੋਂ ਨਹੀਂ ਨਿਕਲਣੇਗੇ,
ਹਾਂ
ਹਾਂ,
ਸਾਰੇ ਨਹੀਂ ਨਿਕਲਣੇਗੇ ਚੋਂ ਹੱਥ ਫੇਰ ਕੇ।
ਨਹੀਂ, ਹੱਥ ਫਿਰ ਕੇ ਨਾਲ ਨਿਕਲੇ, ਬੱਕਰੀ ਦਾ ਤਾਂ ਮੁੱਲ ਮਿਲਣਾ ਚਾਹੀਦਾ, ਚੀਜ਼ ਦਾ ਤਾਂ ਮੁੱਲ ਮਿਲਣਾ ਚਾਹੀਦਾ।
ਮੁੱਲ ਤਾਂ ਮਿਲ ਜੂਗਾ, ਪਰ ਸਾਰੇ ਪੈਸੇ ਨਹੀਂ ਨਿਕਲਦੇ ਨਾ।
ਰਮਜ਼ਾਨ ਬਿਲਕੁਲ ਸਹੀ ਪੈਸੇ, ਅਸੀਂ ਵੀ 2 ਰੁਪਈਏ ਹਿਸਾਬ ਦਾ ਬਣਾਉਣਾ ਵਾ
ਲੈ ਲੈ ਪੈਸੇ ਰਮਜ਼ਾਨ।
ਨਹੀਂ ਨਹੀਂ, ਬਿਲਕੁਲ, ਕੋਈ ਗੱਲ ਨਹੀਂ।
ਅਸੀਂ। ਹਾਂ ਚਲੋ ਵੀ ਅਮਰੀਕਾ ਚੱਲੇ, ਫਾਇਦਾ ਨਹੀਂ
70 ਤੋਂ ਥੱਲੇ ਕਿੱਥੇ ਬਣਦੀ ਆ?
ਨਹੀਂ ਬਣਦੀ,
ਨਹੀਂ ਬਣਨੀ।
ਬਣਨੀ ਨਹੀਂ ਹੈ ਬਿਲਕੁਲ।
ਆ ਵੀ ਆ ਅਮਰੀਕਾ, ਆ ਜਾਓ
65,000 ਦੀ ਬੱਕਰੀ ਪਾਉਣੀ ਆ?
ਬਣਦੀ ਨਹੀਂ।
ਨਹੀਂ।
65 ਦੀ।
ਚੱਲ ਬਈ ਅਮਰੀਕਾ।
ਅਮਰੀਕਾ।
ਹੁਣ ਤਾਂ 75 ਕਹਿੰਦੇ ਦਮ ਨਹੀਂ ਪਾਣੀ ਭਾਰਾ ਹੋਇਆ।
ਉਹ ਹੁਣ ਫਿਰ
ਇਹਦੀ ਵੀਡੀਓ ਬਣਾਉਣੀ ਆ ਥੋੜੀ ਜਿਹੀ। ਕਿੰਨਾ ਟਾਈਮ ਨਾਲ ਤਿਆਰ ਹੈ ਫੋਨ?
ਚੱਕਰ ਹੈਗਾ, ਪਿਛਲੇ ਸੂਏ ਥੋੜਾ ਜਿਹਾ ਹੋਊਗਾ ਡਿਫਾਲਟ ਦਸਾਂ 'ਚ। ਇੱਧਰ ਬਾਹਲਾ ਪਤਲਾ ਵਾ, ਇੱਧਰ ਗਾੜਾ ਵਾ।
ਧਾਰਾਂ 'ਚ ਫਰਕ ਰਿਹਾ ਹੋਣਾ।
ਨਹੀਂ ਧਾਰਾਂ 'ਚ ਨਹੀਂ ਫਰਕ ਰਿਹਾ। ਮੈਂ ਕਹਿੰਦਾ ਇੰਨੀਆਂ ਬੱਕਰੀਆਂ ਮੈਂ ਇਸ ਵਕਤ ਇਹ ਬੱਕਰੀਆਂ ਐਂ ਕਰਦੀਆਂ, ਜਿਹਦੇ ਇੱਕ ਥਣ 'ਚ ਦੁੱਧ ਆਵੇ, ਦੂਸਰੇ 'ਚ ਪਾਣੀ ਆਵੇ, ਪੱਕਾ ਜਦੋਂ ਸੂ ਕੇ ਹੌਲੀ ਪਊਗੀ ਪਊਗੀ ਉਹਦੇ ਪੱਕਾ।
ਖੋਲੀ ਇਹਨੂੰ।
ਤਰਸੇਮ ਪੱਕਾ।
ਹੂੰ
ਇਹਨਾਂ ਨੇ ਬੱਕਰੀ ਦੇਤੀ ਸੀ ਮੈਨੂੰ ਕੇਰਾ, ਮੈਂ ਨਾਲੇ ਕਹੀ ਜਾਂਦਾ, ਮੈਂ ਕਿਹਾ ਬਾਈ ਨਹੀਂ ਨਹੀਂ ਬੱਕਰੀ ਦਾ ਸਿਰਾ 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 ਸਿਰਾ।
ਕੀ ਰੇਟ ਆ ਬੱਕਰੀ ਦਾ?
ਕੀ ਉਹਦਾ ਆਪਣੇ ਉਹਦਾ ਮੁੰਡਾ, ਚਰਨੇ ਦਾ ਮੁੰਡਾ, ਕੀ ਉਹਦਾ ਨਾਂ?
ਕੀ ਮੁੱਲ ਕਰਿਆ ਬਾਈ?
ਅੱਛਾ, ਪਿੰਦਰ ਵਾਲੀ ਬੱਕਰੀ ਤਾਂ ਨਹੀਂ ਉਹੀ ਹੈ?
ਲੱਖ।
ਉਹੀ ਆ ਨਾ ਬੱਕਰੀ, ਠੀਕ ਆ।
ਰਾਣਾ ਬਾਈ, ਰਾਣਾ ਬਾਈ।
ਆ ਰਾਣੇ ਦਾ ਮੁੰਡਾ ਇਹ, ਪਿੰਦਰ ਵਾਲੀ ਬੱਕਰੀ ਆ। ਲੱਖ ਰੁਪਈਆ ਰੇਟ ਹੈ। ਪੌਣੀ ਕਿੰਨੇ ਦੀ ਆ? ਕਿੰਨੇ ਕੁ ਬੱਕਰੀ ਆ?
ਤੂੰ ਤਾਂ ਮੰਗ ਲੈ ਲੱਖ, ਹੁਣ ਤੇਰੇ ਸਾਹਮਣੇ ਆ।
20,000 ਰੁਪਈਏ ਦੇ ਦਿੰਦੇ ਆ।
ਚੱਲ ਉਹਦਾ ਇਨਸਾਨ ਲੱਸੀ ਕਰਾਈ ਜਾਂਦਾ ਹੈ ਬਿਨਾਂ।
ਲੈ ਹੁਣ ਦੱਸ, ਤੂੰ ਦਹੀਂ ਬਣਾਈ ਜਾਂਦਾ ਵਾ, ਲੱਖ ਰੁਪਈਆ ਮੰਗ ਕੇ।
ਉਹਦਾ ਚੀਜ਼ ਦਾ ਮੁੱਲ ਮੰਗਿਆ ਕਰ।
ਹੈਂ, ਚੀਜ਼ ਨੂੰ ਕਾ ਬਹੁਤ ਉਹ ਬੰਨੀ
ਹੂੰ
ਦੇਖ ਲਾ ਚੀਜ਼। ਬੱਕਰੀ ਇਹ ਇਹੀ ਬੱਕਰੀ ਜਵਾਨ ਹੁੰਦੀ ਫੇਰ ਤੈਨੂੰ ਭੌਰਾ ਪੈਸੇ ਵੱਧ ਪੈਣੇ।
ਹੂੰ
ਹੁਣ ਦੰਦ ਘਸਾ ਗਈ ਬਾਈ ਬੁੱਢੀ। ਪਹਿਲਾਂ ਮੰਗੀ ਤੇ ਦੋ ਤਿੰਨ ਕਰੀ, ਮੈਂ ਪੁੱਛ ਲਾ ਮੰਗੀ ਇਹ ਤੋਂ ਅੱਜ।
ਆ ਦਿੱਤੀ ਨਹੀਂ ਉਦੋਂ, ਨਹੀਂ ਮੰਨਿਆ ਬਾਈ।
ਹਾਂ, 40-40 ਹਜ਼ਾਰ ਦੀ ਮੰਗੀ ਦੋ ਤਿੰਨ ਕਰੀ ਤੋਂ ਮੈਂ।
ਆ ਪਤਾ ਗੱਲ ਕੀ ਆ, ਸੁਣ ਲੈ ਮੇਰੀ ਗੱਲ।
ਅੱਛਾ
ਹਾਂ
ਆ ਪੈ ਗਈ ਦੋ ਤਿੰਨ ਬੱਕਰੀਆਂ ਨੂੰ ਮਾਰ।
ਦੇਖ ਤਰਸੇਮ ਬਾਈ, ਇਹ ਬੱਕਰੀ ਨਵੀਂ ਸੀ ਜਦੋਂ ਮੈਂ 40,000 ਦੀ ਮੰਗੀ ਸੀ।
ਆ ਲਾ ਕਹਿੰਦਾ ਚੰਗੀ ਬੱਕਰੀ ਆ ਭਰਾਵਾ, ਆ ਜਾਊਗੀ। ਕੀ ਖਿਆਲ
ਅੱਛਾ,
ਹੁਣ ਇਹ ਦੰਦ ਘਸਾ ਗਈ ਆ। ਹੁਣ ਇਹਨੂੰ ਮੈਂ ਕਿਹਾ 20,000 ਰੁਪਏ ਦੇ।
ਉਦੋਂ ਅਗਲਾ ਕਹਿੰਦਾ ਚਾਰ ਪੈਸੇ ਵੱਟੇ ਚੰਗੇ
ਠੀਕ।
ਬਿਲਕੁਲ ਦੰਦ ਘਸਾ ਗਈ ਆ।
ਕੱਦ ਨਹੀਂ ਕਰਨਾ।
ਹਾਂ, ਕੱਦ ਵੀ ਹੈ ਨਹੀਂ, ਉਹ ਨਹੀਂ, ਬੱਚੇ ਵਧੀਆ ਮਾਰਦੀ ਆ।
ਠੀਕ ਹੈ।
ਦੇਖ ਲੈ, ਪਾਉਣੀ ਆ ਤਾਂ 20 ਦੀ, 22 ਦੀ, 24 ਦੀ, 25 ਦੀ।
ਨਾ।
ਲੈ
ਨਹੀਂ, ਆਹੀ ਮੈਂ ਜਾ ਕੇ ਕੀ ਨਾ, ਮੈਂ ਜਾ ਕੇ ਜਵਾਬ ਵੀ ਦੇਣਾ ਮੈਂ।
ਯਾਰ, ਅਗਲਾ ਸਾਨੂੰ ਕਮਲਾ ਕਹੂਗਾ, ਅਗਲਾ ਅਗਲਾ ਕਹੂਗਾ ਬੁੱਢੀਆਂ ਬੱਕਰੀਆਂ ਦੇ ਰੁਪਈਏ ਲਾਈ ਜਾਂਦਾ।
ਅਗਲੇ ਨੇ ਕਹਿਣਾ ਵੀ ਯਾਰ
ਫਿਰ ਕੋਈ ਕਹਿੰਦਾ ਰੁਪਈਏ ਨਹੀਂ ਲਾਉਂਦੇ ਹੈ ਬਈ, ਰੁਪਈਏ ਨਹੀਂ। ਹੁਣ ਰੁਪਈਏ ਕੀ ਲਾਈ ਆ? ਦੱਸ, ਬੁੱਢੀ ਬੱਕਰੀ ਦੇ ਰੁਪਈਆ 25,000, 25 ਦੀ ਪਾਉਣੀ ਆ, 26 ਦੀ ਪਾਉਣੀ ਆ।
ਨਾ
ਲੈ
ਉਰੇ ਆ ਫਿਰ, ਉਰੇ ਤਾਂ ਬਾਈ ਯਾਰ
ਚੱਲ ਅਰਥ ਹੋ ਜਾ ਮੇਰੇ। ਉਹਦਾ ਮੁੰਡਾ ਭਰਾਵਾ, ਆਪਾਂ ਨੂੰ ਤਾਂ ਕਿੰਨੇ ਚੀਜ਼ ਆਖਿਆ, ਆਪਾਂ ਕਿਹਾ ਵਾ।
ਆਇਆ, ਤੂੰ ਆ ਜਾ। ਇਹਦੇ ਨਾਲ ਗੱਲ ਕਰ, ਮੁੰਡੇ ਨਾਲ।
ਹੁਣ ਉਹਦਾ ਮੁੰਡਾ ਖੜਾ ਵਾ,
ਚੱਕ।
ਲੈ ਬਾਈ,
ਨਹੀਂ, ਆਪਾਂ ਕੱਪੜੇ ਨਹੀਂ ਵੇਚਦਾ ਤਾਂ।
ਪੁੱਛ ਲਾ ਕੀ ਕਹਿੰਦਾ।
ਹੈਂ, ਅੱਛਾ, ਪਾਉਣੀ ਕਿੰਨੇ ਦੀ ਆ?
ਤੇ ਲੱਖ ਦੀ ਖੜੇ ਰਹਿਣਾ।
ਕਿੰਨੇ ਦੀ ਪਾਉਣੀ ਆ?
ਦੱਸ ਦੇ ਕਿੰਨੇ ਦੀ ਸੀ।
ਮੈਂ ਤੈਨੂੰ ਕਹੀ ਦੇਣਾ 25 ਦੀ ਪਾ ਦੇ।
ਇਹਨੇ ਤਾਂ ਬਣਨੀ ਨਹੀਂ ਤਾਂ।
ਲੈ ਅਮਰੀਕ।
ਮੈਂ ਕਿ ਕੋਈ ਮਾੜਾ ਮੋਟਾ ਫਰਕ ਕਢਾਈਏ।
ਸੌ ਤੇ ਆ। ਓਏ ਇਹ ਤਾਂ ਉਹੀ ਕਰੀ ਜਾਂਦਾ।
ਉਹੀ ਕਿੱਥੇ ਕਰਦੇ ਆ ਯਾਰ, ਤੂੰ ਕਰਦਾ ਹੋਊਗਾ।
ਇੱਥੇ ਹੁੰਦਾ ਨਾ ਮੰਗਲ ਖੁਦਾਈ ਚੱਕ ਵਾਲਾ, ਮਿੰਟਾਂ 'ਚ ਹੀ ਉਹਨੇ ਸੌਦਾ ਕਰਾ ਦੇਣਾ। ਉਹ ਲੈ ਚਾਚਾ ਉਹ ਖੜਾ, ਲੈ ਚਾਚੇ ਨੂੰ ਦੇਖਿਆ ਨੀ ਮੈਂ। ਇਹ ਆ ਖੁਦਾਈ ਚੱਕ ਵਾਲਾ ਮੰਗਲ। ਬੋਲ ਮੰਗਲ ਕੋਲ
ਬੋਲ ਤਾਂ ਆਪਾਂ ਦੱਸਤਾ ਤੁਹਾਨੂੰ ਬਸ।
ਬੋਲ ਬਾਈ। ਚੱਲ ਆ, ਉਹ ਚੱਲ, ਉਹ ਫੜ ਚੱਲ ਕੇ।